ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਰੁਖਾਲੇ ਦੇ ਵਿੱਚ। ਰੁਖਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਆ ਗਿਆ ਨਾ ਬਾਈ?
ਮੁਕਤਸਰ।
ਮੁਕਤਸਰ, ਸੌਰੀ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਤੇ ਮੁਕਤਸਰ ਜ਼ਿਲ੍ਹਾ ਆ ਜਾਵੇ ਜਦੋਂ, ਤੇ ਜਿਹੜੇ ਮੁਕਤਸਰ ਜ਼ਿਲ੍ਹੇ ਦੀ ਮੱਝ ਮੇਰੀ ਨਜ਼ਰ ਦੇ ਵਿੱਚ ਆ ਜਾਵੇ ਨਾ, ਤੇ ਮੈਨੂੰ ਭੋਰਾ ਵੀ ਤਾਰੀਫ ਕਰਨ ਲੱਗਿਆ ਝਿਜਕ ਨਹੀਂ ਹੁੰਦੀ, ਕਿਉਂਕਿ ਜਿਹੜੇ ਜ਼ਿਲ੍ਹੇ ਜਿਹੜੇ ਇਲਾ ਟਾਈਮਾਂ ਦੇ ਵਿੱਚ ਮੁਕਤਸਰ ਜ਼ਿਲ੍ਹੇ ਦੀਆਂ ਮਹੀਆਂ ਨੇ ਦੁੱਧ ਦਿੱਤਾ, ਉਦੋਂ ਜ ਬਾਅਦ ਜਿਹੜੇ ਇਲਾਕਿਆਂ ਦੇ ਵਿੱਚ ਦੁੱਧ ਪੈਦਾ ਹੋਇਆ ਉਹ ਗੱਲ ਵੱਖਰੀ ਆ, ਪਰ ਮੁਕਤਸਰ ਜ਼ਿਲ੍ਹਾ ਇੱਕ ਦੁੱਧ ਦੇ ਪੱਖ ਦੇ ਵਿੱਚ ਮਹੀਆਂ ਦੀ ਬਰੀਡ ਦੇ ਵਿੱਚ ਪਹਿਲੇ ਨੰਬਰ ਤੇ ਆ। ਅੱਜ ਬਾਈ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਵੀਰ ਦਾ ਕੰਮ ਆ, ਤੇ ਉਸ ਵਪਾਰ ਲੈਣ ਦੇ ਵਿੱਚ ਆਈਆਂ ਹੋਈਆਂ ਚਾਰ ਜਾਨਵਰਾਂ ਦੇ ਦਰਸ਼ਨ ਕਰਵਾਉਣੇ ਆ। ਤਿੰਨ ਆ ਕਿ ਚਾਰ ਬਾਈ? ਤਿੰਨ, ਦੋ ਗਾਵਾਂ ਤੇ ਇੱਕ ਝੋਟੀ। ਆਓ ਕਰਦੇ ਆ ਸ਼ੁਰੂਆਤ, ਬਾਈ ਦੇ ਨਾਲ ਮਿਲਦੇ ਆ ਸਾਰੀ ਮੁਲਾਕਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਸਰ, ਬਹੁਤ ਵਧੀਆ, ਬਹੁਤ ਵਧੀਆ ਵੀਰੇ, ਕਿਰਪਾ ਮਾਲਕ।
ਸਿਹਤਾਂ, ਘਰ ਪਰਿਵਾਰ ਵੀਰੇ? ਚਲੋ ਸ਼ੁਕਰ ਆ ਬਾਈ। ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਪਾਲ ਸਿੰਘ ਜੀ।
ਪਾਲ ਬਾਈ, ਘਰ ਆਪਣਾ ਜਿਹੜਾ ਕਿਹੜੀ ਸੜਕ ਤੇ ਆ ਗਿਆ ਇਹ?
ਇਹ ਰਸਤਾ ਬੁੱਟਰ ਬਖੂਏ ਵਾਲੀ ਤੇ ਵੀਰੇ।
ਬੁੱਟਰ ਬਥੂਏ ਵਾਲੀ ਤੇ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਵੀਰੇ, ਜਿਹੜੀ ਝੋਟੀ ਆਪਣੀ ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ ਵੱਡੇ ਵੀਰ ਸਰ ਵੇ।
ਦੂਜਾ ਸੂਆ ਸੂਈ ਆ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਇਹਨੂੰ ਜੀ ਸੋਲਾਂ ਦਿਨ ਹੋ ਗਏ ਅੱਜ ਕਲੀਅਰ ਸੂਈ ਨੂੰ।
ਠੀਕ ਆ ਵੀਰੇ। ਕਿੰਨਾ ਦੁੱਧ ਸੋਲਾਂ ਦਿਨਾਂ ਦੀ ਸੂਈ ਥੱਲੇ ਵੀਰੇ?
ਹਾਂਜੀ ਹਾਂਜੀ। ਇਸ ਟਾਈਮ ਬਾਰਾਂ ਕਿਲੋ ਕੰਡੇ ਵਾਲਾ ਦੁੱਧ ਤਿਆਰ ਹੈ ਵੀਰੇ।
ਠੀਕ ਆ ਬਾਈ। ਮਗਰ ਕੱਟਾ ਆ ਗਿਆ ਕਿ ਕੱਟੀ ਵੀਰੇ?
ਮਗਰ ਕੱਟਾ ਆ ਗਿਆ ਵੀਰੇ, ਮਗਰ ਕੱਟਾ।
ਠੀਕ ਆ, ਮਗਰ ਕੱਟਾ ਆ ਗਿਆ। ਚਵਾਈ ਚੁਈ ਦੀ ਕਿਵੇਂ ਆ ਵੱਡੇ ਬਾਈ?
ਇੱਕ ਨੰਬਰ ਵੀਰ ਜੀ, ਇੱਕ ਨੰਬਰ, ਪੂਰੀ ਵਧੀਆ।
ਠੀਕ ਆ ਬਾਈ। ਅੱਛਾ ਬਾਈ, ਜਵਾਬ ਦੋਵਾਂ ਅੱਖਾਂ 'ਚ ਹੀ ਹੈਗੇ ਵੀਰੇ?
ਹਾਂਜੀ ਹਾਂਜੀ, ਦੋਵਾਂ 'ਚ ਦੋਵਾਂ 'ਚ ਇੱਕ 'ਚ ਜ਼ਿਆਦੇ, ਇੱਕ 'ਚ ਘੱਟ ਆ, ਜਵਾਬ ਹੈਗਾ।
ਠੀਕ ਆ ਵੀਰੇ। ਚਵਾਈ ਪੋਲੀ ਆ ਵੱਡੇ ਬਾਈ?
ਬਹੁਤ ਵਧੀਆ ਵੀਰੇ।
ਅੱਛਾ, ਕੀ ਰੇਟ ਰਹੂਗਾ ਬਾਈ ਅੱਜ ਇਹਦਾ?
ਇਹਦਾ ਯਾਰ ਬਸ ਆਫਰ ਜੀ ਆ, ਪਚਾਨਵੇਂ ਹਜ਼ਾਰ 'ਚ ਛੱਡ ਦਿਆਂਗੇ ਜੀ।
ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ, ਮਾਨਤਾਨੇ ਦੇ ਵਿੱਚੋਂ ਕੋਈ?
ਹਾਂ, ਉਹ ਤੇਰਾ ਨਾਂ ਲੈ ਕੇ ਕੋਈ ਆਊਗਾ ਜ਼ਰੂਰ ਕਰਾਂਗੇ।
ਠੀਕ ਆ ਬਾਈ। ਅੱਛਾ ਵੀਰੇ, ਤੋਰੀ ਬਾਈ ਕੱਢੀ ਬਾਹਰ ਨੂੰ ਇਹਨੂੰ ਕਰਾਂ ਦੀ। ਲੈ ਵੀ ਮਿੱਤਰੋ, ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ। ਏਡੀ ਝੋਟੀ ਤੋਕੜ ਗੱਭਣ ਹੋ ਕੇ ਵੀ ਅੱਸੀ ਪਚਾਸੀ ਹਜ਼ਾਰ ਦੀ ਵਿਕ ਜਾਂਦੀ ਆ, ਤੁਸੀਂ ਆਪ ਹੀ ਸਿਆਣੇ ਆ, ਬਾਕੀ ਕਹਿਣ ਦੀ ਬਾਹਲਾ ਮੈਨੂੰ ਕੋਈ ਲੋੜ ਨਹੀਂ। ਹੁਣ ਆਹ ਝੋਟੀ ਦਾ ਵੇਖੋ ਕੱਦ ਕਿੱਡੀ ਵੱਡੀ, ਬਣਤਰ ਅੰਗ ਆਰ ਕਿੱਡੇ ਚੰਗੇ ਆ ਮਿੱਤਰੋ। ਬਾਰਾਂ ਕਿਲੋ ਦੁੱਧ ਵੀ ਕੰਡੇ ਲਾਉਂਦੀ ਆ, ਸੋਲਾਂ ਦਿਨਾਂ ਦੀ ਸੂਈ, ਮਗਰ ਆ ਗਿਆ ਇਹਦੇ ਮਿੱਤਰੋ ਕੱਟਾ। ਨਿੱਗਰ ਆ ਕੱਦ ਵਾਲੀ ਝੋਟੀ ਆ, ਸਿੰਗ ਚੰਗਾ ਵਾ, ਕੰਨੀ ਵਾਲਾ ਤੇ ਫੱਟੀ ਵਾਲਾ ਸਿੰਗ ਆ ਕਰਮ ਵਾਲੀ ਦਾ ਮਿੱਤਰੋ, ਦੇਖ ਸਕਦੇ ਆ ਤੁਸੀਂ। ਦੇਖੋ ਕਿਰਾਂ ਦੀ ਕਰਮ ਵਾਲੀ ਨੂੰ ਬਣਦੇ ਵੀਰੇ ਬਾ, ਬਹੁਤ ਸੋਹਣਾ ਜਿਹੜਾ ਥਣਾ ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਆ। ਬਾਡੀ ਬਣਤਰ ਦੀ ਆਰਾਂ ਦੀ ਝੋਟੀ ਬਹੁਤ ਚੰਗੀ ਆ ਮਿੱਤਰੋ। ਪਚਾਨਵੇਂ ਹਜ਼ਾਰ ਰੁਪਿਆ ਬਾ ਡਿਮਾਂਡ ਆ, ਵਿੱਚੋਂ ਲਾਡ ਪਿਆਰ ਥੋੜਾ ਬਹੁਤਾ ਵੀਰੇ?
ਜ਼ਰੂਰ ਵੱਡੇ ਭਾਈ, ਤੇਰੇ ਨਾਂ ਤੇ ਜ਼ਰੂਰ ਹੋਊਗਾ।
ਠੀਕ ਆ ਬਾਈ। ਅੱਛਾ ਵੀਰੇ, ਦੋ ਨੰਬਰ ਤੇ ਗਾਂ ਆ ਜਿਹੜੀ ਬਾਈ, ਇਹ ਕਿੰਨਵਾਂ ਸੂਆ, ਕੀ ਡਿਟੇਲ ਆ ਵੀਰੇ?
ਹਾਂਜੀ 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 ਵੀਰ। ਇਹ ਦੂਜਾ ਸੂਆ ਵੀਰ ਜੀ,
ਠੀਕ ਆ। ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਇੱਕ ਹਫਤਾ ਬਾਕੀ ਹੈ ਵੀਰੇ ਸਰ।
ਇੱਕ ਹਫਤਾ ਬਾਕੀ ਆ। ਅੱਛਾ ਵੀਰੇ, ਕੀ ਦੁੱਧ ਦਾ ਰਿਕਾਰਡ ਰਿਹਾ ਇਹਦਾ ਪਿਛਲੇ?
ਹਾਂਜੀ। ਇਹਦਾ ਵੀਰੇ ਪੈਂਤੀ ਕਿਲੋ ਪਹਿਲੇ ਸੂਏ ਦਾ ਦੁੱਧ ਰਿਹਾ ਜੀ।
ਠੀਕ ਆ ਬਾਈ। ਹੁਣ ਦਿਨ ਕਿੰਨੇ ਦੱਸਿਆ ਸੀ?
ਇਹਦੇ ਇੱਕ ਹਫਤਾ ਬਾਕੀ ਹੈ ਵੀਰੇ।
ਠੀਕ ਆ, ਫਿਰ ਤਾਂ ਬਹੁਤ ਨਿਖਰ ਜੂ ਥੱਲੋਂ ਕਰਮਾ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਤਿਆਰੀ ਹੈ ਵੀਰੇ।
ਅੱਛਾ ਵੀਰੇ, ਠੀਕ ਆ ਵੀਰੇ, ਇਹਦਾ ਰੇਟ ਬਾਈ?
ਇਹਦਾ ਰੇਟ ਵੀਰੇ ਫੋਨ ਤੇ ਹੀ ਕਰਾਂਗੇ ਅੱਜ, ਗਾਵਾਂ ਦਾ ਰੇਟ ਆ ਫੋਨ ਤੇ ਹੀ ਹੋਊਗਾ।
ਓਕੇ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਇਹ ਤਾਂ ਖੜੀ ਹੋ ਰਹਿਣ ਦੇ, ਇੱਧਰਲੀ ਬਤਾ ਦੇ ਵੀਰੇ।
ਇਹ ਵੀ ਦੂਜਾ ਸੂਆ ਏ ਵੀਰੇ,
ਠੀਕ ਹੈ ਵੀਰੇ, ਇਹਦੇ ਕਿੰਨੇ ਦਿਨ ਬਾਕੀ ਹੈ ਵੀਰੇ?
ਇਹਦੇ ਤੇਰਾਂ ਦਿਨ ਬਾਕੀ ਹੈ ਵੀਰੇ ਵੱਛੀ ਦੇ।
ਠੀਕ ਹੈ, ਇਹ ਤੇਰਾਂ ਦਿਨ ਬਾਕੀ ਆ ਹਜੇ ਹੈ। ਚੰਗੀ ਨਿਖਰ ਜੂਗੀ ਬਾਈ ਥੱਲੋਂ ਹਨਾ।
ਹਾਂਜੀ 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 ਇਹ ਦੋਨਾਂ ਗਾਵਾਂ ਦੇ ਫੋਨ ਤੇ ਹੀ ਕਰਾਂਗੇ ਅੱਜ ਵੀਰੇ।
ਠੀਕ ਹੈ, ਇਹਦਾ ਵੀ ਰੇਟ ਫਿਰ ਫੋਨ ਤੇ ਹੀ ਹੈ ਵੀਰੇ। ਹਾਂ ਠੀਕ ਹੈ ਵੀਰੇ, ਕਈ ਵਾਰੀ ਗਾਹਕਾਂ ਗੂਕਾਂ ਨੂੰ ਦੇਣੀਆਂ ਹੁੰਦੀਆਂ ਹਨਾ, ਔਖਾ ਹੋ ਜਾਂਦਾ।
ਹਾਂ ਹਾਂ, ਮਜਬੂਰੀ ਬਣ ਜਾਂਦੀ।
ਹਾਂ ਸਹੀ ਹੈ ਵੀਰੇ, ਠੀਕ ਹੈ ਬਾਈ।
ਹਾਂਜੀ ਹਾਂਜੀ
ਵੀਰੇ ਇਹਨੂੰ ਕੱਢ ਦੇ ਆ ਵੱਡੀ ਗਾਂ ਨੂੰ ਬਾਹਰ ਮਾੜਾ ਜਿਹਾ। ਚੱਲ ਹਾਂ, ਇੱਕ ਕੱਢ ਦੇ, ਇੱਕ ਖੜੀ ਰਹਿੰਦੇ, ਕੋਈ ਨੀ।
ਕੱਢ ਦਿੰਨੇ ਵੀਰੇ, ਕੱਢ ਦਿੰਨੇ ਚਲੋ।
ਲੈ ਵੀ ਮਿੱਤਰੋ, ਦੂਜਾ ਸੂਆ ਹੀ ਇਹ ਵੈੜ ਆ ਕਰਮਾਂ ਵਾਲੀ, ਤੇ ਇਹਦੇ ਹਫਤਾ ਹਜੇ ਬਾਕੀ ਪਿਆ ਤੇ ਦੁੱਧ ਦਾ ਪੈਂਤੀ ਕਿਲੋ ਦਾ ਰਿਕਾਰਡ ਆ ਕਰਮਾਂ ਵਾਲੀ ਦਾ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਐਨ ਪੂਰੀ ਟਿਕਾਣੇ ਦੀ ਤਿਆਰੀ ਦੇ ਵਿੱਚ ਆਉਂਦੀ ਜਾਂਦੀ ਹੈ ਕਰਮਾਂ ਵਾਲੀ ਮਿੱਤਰੋ, ਦੇਖ ਸਕਦੇ ਹੋ। ਹਾਂ, ਬਹੁਤ ਚੰਗੀ ਨਿਖਰੂਗੀ ਬਾਈ ਹਨਾ।
ਬਹੁਤ ਵਧੀਆ, ਬਹੁਤ ਵਧੀਆ ਵੀਰੇ। ਸਰਬੇ ਬ੍ਰਾਂਡ ਆ, ਜਿਹਨੂੰ ਅਗਲਾ ਕਹਿੰਦਾ ਬ੍ਰਾਂਡ ਆ ਤਾਂ ਬ੍ਰਾਂਡ ਹੀ ਆ।
ਹੂੰ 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 ਦੇਖ ਸਕਦੇ ਹੋ ਮਿੱਤਰੋ ਤੁਸੀਂ, ਟੌਪ ਕਲਾਸ ਵੱਛੀ ਆ, ਥਣ ਬਹੁਤ ਚੰਗੇ ਆ, ਆਰ ਬਹੁਤ ਚੰਗੇ ਆ, ਬ੍ਰਾਂਡਡ ਪੀਸ ਆ ਜਿਹੜਾ ਕਹਿ ਸਕਦੇ ਆਪਾਂ ਮਿੱਤਰੋ। ਤੇ ਫਿਰ ਬ੍ਰਾਂਡਡ ਪੀਸ ਆ ਜਦੋਂ ਤੇ ਬ੍ਰਾਂਡਡ ਹੀ ਭਾਅ ਹੋਣਾ ਇਹਨਾਂ ਦਾ, ਇਹ ਕੰਮ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਦੇਖ ਸਕਦੇ ਹੋ ਵੀਰੇ, ਬਣਦੇ ਬਾਈ। ਇਹ ਤਿੰਨ ਜਾਨਵਰ ਸੀ ਬਾਈ ਦੇ ਕੋਲੇ, ਤਿੰਨਾਂ ਜਾਨਵਰਾਂ ਦੀ ਡਿਟੇਲ ਲੈਤੀ ਆ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੂਗਾ, ਨੋਟ ਵੀ ਕਰ ਲਓ ਵੀਰੇ। ਨੰਬਰ ਦੇਈਂ ਬਾਈ।
ਉਨਾਸੀ ਸੱਤ ਪੈਂਤੀ ਵੀਹ ਛੇ ਚੁਰੰਜਾ
ਠੀਕ ਆ, ਉਨਾਸੀ ਸੱਤ ਪੈਂਤੀ ਵੀਹ ਵੀਹ ਛੇ ਚੁਰੰਜਾ, ਉਨਾਸੀ ਸੱਤ ਪੈਂਤੀ ਵੀਹ ਛੇ ਚੁਰੰਜਾ ਬਾਈ ਦਾ ਨੰਬਰ ਆ।
ਛੇ ਚੁਰੰਜਾ।
ਗੱਲਬਾਤ ਲਈ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ।